ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ Kapde.leeday ਤੇ ਤੁਹਾਡਾ ਸਵਾਗਤ ਹੈ ਜੀ। ਇਹ ਅਸੀਂ ਸੂਟ ਲੈ ਕੇ ਆਏ ਆ Velvet ਦੇ, ਤੇ ਇਹ ਮਾਈਕਰੋ Velvet ਹੈ ਜੀ। ਇਹ ਪ੍ਰਿੰਟ ਸ਼ਰਟ ਹੈ, ਇਸ ਦੇ ਨਾਲ ਪਲੇਨ ਸਲਵਾਰ ਹੈ ਤੇ ਸਲਵਾਰ ਦੇ ਉੱਪਰ ਵਰਕ ਕਰਵਾਇਆ ਹੋਇਆ ਹੈ ਜੀ ਪ੍ਰਿੰਟ ਦੇ ਨਾਲ ਦਾ। ਤੇ ਇਸ ਦੇ ਉੱਪਰ ਬਾਹਾਂ ਤੇ, ਚਾਕਾਂ ਤੇ ਔਰ ਪੌਂਚੇ ਦੇ ਵਿੱਚ ਐ ਲੈਸ ਦਿੱਤੀ ਹੈ ਤੇ ਇਸ ਦੇ ਨਾਲ ਜੀ ਦੁਪੱਟਾ ਹੈ ਲੈਸ ਵਾਲਾ। ਤੇ ਇਹ ਸਰਦੀਆਂ ਲਈ ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ ਹੈ ਜੀ। ਹਾਂਜੀ, ਤੇ ਇਹ ਸੈਕਿੰਡ ਸੂਟ ਹੈ ਜੀ। ਇਹ ਕਾਟਨ ਦਾ ਸੂਟ ਹੈ, ਇਹ ਪ੍ਰਿੰਟਡ ਸੂਟ ਹੈ ਤੇ ਇਸ ਦੇ ਉੱਪਰ ਲੈਸ ਨਾਲ ਡਿਜ਼ਾਈਨ ਕੀਤਾ ਹੋਇਆ ਹੈ ਤੇ ਨਾਲ ਪਿੰਟੈਕਸ ਦਿੱਤੇ ਹੈ, ਸੈਂਟਰ ਲੈਸ ਹੈ ਔਰ ਅੱਗੇ ਲੈਸ ਲਗਾਈ ਹੋਈ ਹੈ। ਤੇ ਇਸ ਦੇ ਨਾਲ ਦੀ ਸਟ੍ਰੇਟ ਸਲਵਾਰ ਤਿਆਰ ਕੀਤੀ ਹੈ। ਸਲਵਾਰ ਦੇ ਨਾਲ ਵੀ ਪਿੰਟੈਕਸ ਔਰ ਲੈਸ ਦਿੱਤੀ ਹੋਈ ਹੈ। ਐਵੇਂ ਇਸ ਦੇ ਘੇਰੇ ਤੇ ਪਿੰਟੈਕਸ ਤੇ ਲੈਸ ਦਾ ਡਿਜ਼ਾਈਨ ਬਣਾਇਆ ਹੈ ਤੇ ਇਸ ਦੇ ਨਾਲ ਹੈ ਗ੍ਰੇ ਕਲਰ ਦਾ ਦੁਪੱਟਾ ਹੈ ਜੀ। ਦੁਪੱਟੇ ਵਿੱਚ ਸ਼ਰਟ ਦੇ ਕਲਰ ਦੇ ਕੇ ਲੈਸ ਦਿੱਤੀ ਹੋਈ ਹੈ ਤੇ ਇਹ ਵੀ ਬਹੁਤ ਸੋਹਣਾ ਸੂਟ ਤਿਆਰ ਹੋਇਆ ਹੈ ਜੀ। ਹਾਂਜੀ, ਨੈਕਸਟ ਸੂਟ ਇਹ ਪਸ਼ਮੀਨੇ ਦਾ ਸੂਟ ਹੈ ਜੀ ਤੇ ਇਸ ਦੇ ਬਾਹਾਂ ਤੇ ਤੇ ਘੇਰੇ ਤੇ ਐਮਬ੍ਰੋਇਡਰੀ ਕਰਵਾਈ ਹੋਈ ਹੈ ਤੇ ਇਸ ਦੇ ਨਾਲ ਐਮਬ੍ਰੋਇਡਰੀ ਦੇ ਸ਼ੇਡ ਦਾ ਦੁਪੱਟਾ ਤਿਆਰ ਕੀਤਾ ਹੈ। ਇਸ ਦੇ ਨਾਲ ਪਟਿਆਲਾ ਸਲਵਾਰ ਤਿਆਰ ਕੀਤੀ ਹੋਈ ਹੈ। ਹਾਂਜੀ, ਨੈਕਸਟ ਸੂਟ ਇਹ ਇਹ ਪਸ਼ਮੀਨੇ ਦਾ ਸੂਟ ਹੈ ਔਰ ਇਹ ਪਲੇਨ ਸੂਟ ਨਹੀਂ ਹੈਗਾ, ਇਸ ਵਿੱਚ ਬਰੀਕ ਬਰੀਕ ਚੈੱਕ ਬਣਿਆ ਹੋਇਆ ਹੈ ਬਲੈਕ ਵਿੱਚ। ਤਾਂ ਇਸ ਦੇ ਅੱਗੇ ਇਹ ਘੇਰੇ ਦੇ ਵਿੱਚ ਤੇ ਬਾਹਾਂ ਤੇ ਐਮਬ੍ਰੋਇਡਰੀ ਕੀਤੀ ਹੈ। ਇਸ ਦੇ ਨਾਲ ਵੀ ਜੀ ਉਹਨਾਂ ਪਟਿਆਲਾ ਸਲਵਾਰ ਤਿਆਰ ਕਰਵਾਈ ਹੈ ਔਰ ਇਸ ਦੇ ਨਾਲ ਇਹ ਦੁਪੱਟਾ ਹੈ, ਦੁਪੱਟੇ ਨੂੰ ਲੈਸ ਲਾਈ ਹੋਈ ਹੈ ਐਮਬ੍ਰੋਇਡਰੀ ਦੇ ਸ਼ੇਡ। ਤੇ ਇਹ ਬਹੁਤ ਹੀ ਪਿਆਰਾ ਸੂਟ ਤਿਆਰ ਹੋਇਆ ਜੀ। ਜੇ ਤੁਸੀਂ ਕੋਈ ਵੀ ਸੂਟ ਇਹਨਾਂ ਚੋਂ ਤਿਆਰ ਕਰਵਾਉਣਾ ਹੈ ਤਾਂ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। Okay, thank you. ਇਹ ਨਾ ਪਿੰਕ ਕਲਰ ਦਾ ਸੂਟ ਹੈ ਔਰ ਪਿੰਕ ਦੁਪੱਟਾ ਇਹਦੇ ਨਾਲ ਸੇਮ ਮੈਚ ਕਰਦਾ ਹੈ। ਸ਼ਾਇਦ ਕੈਮਰੇ ਦੇ ਵਿੱਚ ਨਹੀਂ ਪ੍ਰੋਪਰ ਕਲਰ ਆ ਰਿਹਾ। ਤਾਂ ਤੁਹਾਨੂੰ ਜੇ ਕੋਈ ਵੀ ਸੂਟ ਇਹਨਾਂ 'ਚੋਂ ਤੁਸੀਂ ਬਣਵਾਉਣਾ ਹੋਵੇ ਤਾਂ ਤੁਸੀਂ ਸਾਨੂੰ ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ। Thank you.